ਪੰਜਾਬ 'ਚ ਵਾਹਨ ਚਲਾਉਣ ਵਾਲਿਆਂ ਦੇ ਲਈ ਵੱਡੀ ਤੇ ਅਹਿਮ ਖਬਰ ਹੈ। ਦੱਸ ਦਈਏ ਕਿ ਜੇ ਤੁਸੀਂ ਵੀ ਵਾਹਨ ਚਲਾਉਂਦੇ ਹੋ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ, ਕਿਉਂਕਿ ਪੰਜਾਬ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਜੋ ਕਿ ਪਹਿਲਾਂ ਜੁਰਮਾਨੇ ਸੀਗੇ, ਜੋ ਕਿ ਆਪਣੇ ਚਲਾਨ ਸੀਗੇ, ਉਹਨਾਂ ਦੀ ਕੀਮਤ ਤੋਂ ਵੱਧ ਕੀਮਤ ਦੇ ਹੁਣ ਜੁਰਮਾਨੇ ਤੁਹਾਨੂੰ ਭਰਨੇ ਪੈ ਜਾਣਗੇ। ਇਹਨਾਂ ਗੱਲਾਂ ਦਾ ਰੱਖੋ ਧਿਆਨ। ਦੱਸ ਦਈਏ ਕਿ ਪੰਜਾਬ 'ਚ ਹੁਣ ਪੰਜਾਬ ਸਰਕਾਰ ਨੇ ਚਲਾਨਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ, ਤਾਂ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਲੋੜ ਹੈ। ਦੱਸ ਦਈਏ ਕਿ ਆਰਟੀਓ ਵਿਭਾਗ ਨੇ 2 ਸਾਲ ਬਾਅਦ ਪੁਰਾਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਅਤੇ ਫਿਟਨੈਸ ਰੀਨਿਊਅਲ ਦੀ ਪ੍ਰਕਿਰਿਆ ਫਿਰ ਤੋਂ ਸ਼ੁਰੂ ਕਰ ਦਿੱਤੀ ਹੈ, ਪਰ ਇਸ ਦੇ ਨਾਲ ਹੀ ਜੁਰਮਾਨੇ ਦਾ ਬੋਝ ਇੰਨਾ ਵਧਾ ਦਿੱਤਾ ਗਿਆ ਹੈ ਕਿ ਹੁਣ ਕਈ ਵਾਹਨ ਮਾਲਕਾਂ ਲਈ ਪੁਰਾਣਾ ਵਾਹਨ ਰੱਖਣਾ ਘਾਟੇ ਦਾ ਸੌਦਾ ਬਣ ਗਿਆ। ਤਾਂ 7200 ਤੋਂ ਵਧਾ ਕੇ 12,000 ਤੱਕ ਦਾ ਹੋਇਆ ਜੁਰਮਾਨਾ। ਤਾਂ ਵਿਭਾਗ ਦੀ ਨਵੀਂ ਪ੍ਰਣਾਲੀ ਤਹਿਤ ਹੁਣ 2023 ਵਿੱਚ ਫਿਟਨੈਸ ਰੈਨਿਊ ਨਾ ਕਰਨ ਵਾਲਿਆਂ ਤੋਂ 7200 ਦੀ ਬਜਾਏ 12,000 ਤੱਕ ਦਾ ਵਾਧੂ ਜੁਰਮਾਨਾ ਵਸੂਲਿਆ ਜਾਵੇਗਾ। ਤਾਂ ਇੰਨਾ ਹੀ ਨਹੀਂ, ਦੋ ਪਹੀਆ ਵਾਹਨਾਂ ਤੇ ਹਰ ਮਹੀਨੇ 300 ਰੁਪਏ ਅਤੇ ਚਾਰ ਵਾਹਨਾਂ ਤੇ 500 ਤੱਕ ਦਾ ਲੇਟ ਫੀਸ ਵੀ ਲਗਾਈ ਜਾ ਰਹੀ ਹੈ। ਤਾਂ ਵਾਹਨਾਂ ਦੀ ਕੀਮਤ ਤੋਂ ਜ਼ਿਆਦਾ ਜੁਰਮਾਨਾ, ਕਈ ਲੋਕਾਂ ਦਾ ਕਹਿਣਾ ਹੈ ਕਿ ਜੁਰਮਾਨੇ ਦੀ ਰਾਸ਼ੀ ਉਹਨਾਂ ਦੇ ਪੁਰਾਣੇ ਵਾਹਨਾਂ ਦੀ ਕੀਮਤ ਤੋਂ ਵੀ ਜ਼ਿਆਦਾ ਹੈ। ਤਾਂ ਉਦਾਹਰਨ ਵਜੋਂ 19 ਸਾਲ ਪੁਰਾਣੇ ਸਕੂਟਰ ਦੀ ਰਜਿਸਟ੍ਰੇਸ਼ਨ ਨਾ ਕਰਵਾਉਣ ਤੇ ਹੁਣ 16,000 ਰੁਪਏ ਤੱਕ ਦਾ ਜੁਰਮਾਨਾ ਬਣ ਰਿਹਾ ਹੈ, ਜਦੋਂ ਕਿ ਕਿਸੇ ਮਾਡਲ ਦਾ ਸਕੂਟਰ ਸੈਕਿੰਡ ਹੈਂਡ ਮਾਰਕੀਟ 'ਚ 10-12 ਹਜ਼ਾਰ ਵਿੱਚ ਮਿਲ ਜਾਂਦਾ ਹੈ। ਤਾਂ ਆਨਲਾਈਨ ਸਿਸਟਮ ਵਿੱਚ ਗੜਬੜ ਨਾਲ ਵਧੀ ਪਰੇਸ਼ਾਨੀ। ਵਾਹਨ ਮਾਲਕ ਮੁਤਾਬਿਕ ਆਨਲਾਈਨ ਫਿਟਨੈਸ ਪੋਰਟਲ ਤੇ ਸਿਸਟਮ ਵਾਰ-ਵਾਰ ਫੇਲ ਹੋ ਰਿਹਾ ਹੈ, ਤਾਂ ਜਿਸ ਨਾਲ ਉਹ ਸਮੇਂ ਤੇ ਫੀਸ ਜਮ੍ਹਾਂ ਨਹੀਂ ਕਰ ਪਾ ਰਹੇ। ਤਾਂ ਕਈ ਲੋਕਾਂ ਨੂੰ ਫਿਟਨੈਸ ਫੀਸ ਦੇ ਨਾਲ ਲੇਟ ਫੀਸ ਵੀ ਭਰਨੀ ਪੈ ਰਹੀ ਹੈ। ਤਾਂ ਕੁਝ ਲੋਕਾਂ ਨੇ ਉਹ ਕਈ ਵਾਰ ਦਫ਼ਤਰ ਦੇ ਗੇੜੇ ਮਾਰ-ਮਾਰ ਕੇ ਥੱਕ ਜਾਂਦੇ ਨੇ, ਪਰ ਕਲੀਅਰੈਂਸ ਲਈ ਮਿਲ ਰਹੀ ਨਿਯੁਕਤਾਂ ਮੁਤਾਬਿਕ 15 ਸਾਲ ਤੋਂ ਜ਼ਿਆਦਾ ਪੁਰਾਣੇ ਵਾਹਨਾਂ ਨੂੰ ਹੀ ਸੜਕ ਤੇ ਚਲਾਇਆ ਜਾਂਦਾ ਹੈ, ਤਾਂ ਜਦੋਂ ਉਹਨਾਂ ਦਾ ਫਿਟਨੈਸ ਸਰਟੀਫਿਕੇਟ ਰੀਨਿਊ ਹੋਵੇ, ਪਰ ਉਹ ਵਿਭਾਗ 1992 ਜਾਂ ਉਸ ਤੋਂ ਪੁਰਾਣੇ ਵਾਹਨਾਂ ਤੋਂ ਵੀ ਟੈਕਸ ਪੈਨਲਟੀ ਵਸੂਲ ਰਿਹਾ, ਤਾਂ ਜਦੋਂ ਕਿ ਇਹ ਵਾਹਨ ਜ਼ਿਆਦਾਤਰ ਚੱਲਣ ਦੇ ਲਾਇਕ ਹੀ ਨਹੀਂ ਬਚੇ। ਤਾਂ ਲੁਧਿਆਣਾ ਦੇ ਵਾਹਨ ਮਾਲਕ ਹਰਵਿੰਦਰ ਸਿੰਘ ਨੇ ਕਿਹਾ ਕਿ ਮੇਰੇ ਸਕੂਟਰ ਦੀ ਕੀਮਤ 12,000 ਅਤੇ ਫਿਟਨੈਸ ਦੇ ਨਾਲ ਜੁਰਮਾਨਾ 16,000 ਰੁਪਏ ਲੱਗ ਗਿਆ, ਤਾਂ ਇਹ ਬੇਇਨਸਾਫੀ ਹੈ। ਤਾਂ ਵਿਭਾਗ ਨੂੰ ਵਿਵਹਾਰਕ ਨੀਤੀ ਬਣਾਉਣੀ ਚਾਹੀਦੀ ਹੈ, ਨਹੀਂ ਤਾਂ ਆਮ ਲੋਕ ਪੁਰਾਣੇ ਵਾਹਨ ਸੜਕਾਂ ਤੋਂ ਹਟਾ ਦੇਣਗੇ। ਤਾਂ ਆਟੋ ਮਾਹਰਾਂ ਦਾ ਕਹਿਣਾ ਹੈ ਕਿ ਵਿਭਾਗ ਨੂੰ ਪੁਰਾਣੇ ਵਾਹਨਾਂ ਲਈ ਇੱਕ ਨਿਸ਼ਚਿਤ ਰਜਿਸਟ੍ਰੇਸ਼ਨ ਸਕੀਮ ਲਾਉਣੀ ਚਾਹੀਦੀ ਹੈ, ਜਿਸ ਨਾਲ ਮਾਲਕਾਂ ਨੂੰ ਰਾਹਤ ਮਿਲੇ ਅਤੇ ਪ੍ਰਦੂਸ਼ਣ ਕੰਟਰੋਲ ਦੇ ਨਾਲ ਨਾਲ ਪ੍ਰਸ਼ਾਸਨਿਕ ਪ੍ਰਕਿਰਿਆ ਵੀ ਸਰਲ ਬਣੀਆਂ ਰਹਿਣ। ਤਾਂ ਪੰਜਾਬ 'ਚ ਵਾਹਨਾਂ ਨੂੰ ਲੈ ਕੇ ਚਾਲਕਾਂ ਦੇ ਲਈ ਵੱਡੀ ਖਬਰ ਆ ਰਹੀ ਹੈ। ਤਾਂ ਦੱਸ ਦਈਏ ਕਿ ਹੁਣ ਜੁਰਮਾਨਾ ਕੀਮਤ ਤੋਂ ਵੀ ਕਿਤੇ ਵੱਧ ਕੇ ਵਸੂਲਿਆ ਜਾਵੇਗਾ। ਤਾਂ ਆਰਟੀਓ ਵਿਭਾਗ ਨੇ 2 ਸਾਲ ਬਾਅਦ ਪੁਰਾਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਅਤੇ ਫਿਟਨੈਸ ਰੀਨਿਊਅਲ ਕਰਨ ਦੀ ਪ੍ਰਕਿਰਿਆ ਫਿਰ ਤੋਂ ਸ਼ੁਰੂ ਕਰ ਦਿੱਤੀ ਹੈ, ਪਰ ਇਸ ਦੇ ਨਾਲ ਹੀ ਜੁਰਮਾਨੇ ਦਾ ਬੋਝ ਇੰਨਾ ਵਧਾ ਦਿੱਤਾ ਗਿਆ ਕਿ ਹੁਣ ਕਈ ਵਾਹਨ ਮਾਲਕਾਂ ਲਈ ਪੁਰਾਣਾ ਵਾਹਨ ਰੱਖਣਾ ਘਾਟੇ ਦਾ ਸੌਦਾ ਬਣ ਗਿਆ।